ਮੇਰਾ ਨਾਮ ਜਵੰਦੀਪ ਸਿੰਘ ਚੋਲਾ ਜਨੂਬਰ ਮੇਰੀ ਸਰ 20 ਸਾਲ ਹੈ ਕੀ ਚਲੁੰਦਾ ਵਾ ਚੱਪਰ ਕੀ ਗੱਲ ਹੋਈ ਯਾਰ ਸਰ ਮੈਂ ਗੱਡੀ ਆਪਣੀ ਇੱਧਰ ਲਈ ਛੱਡ ਵੀ ਇੱਕ ਗੱਡੀ ਆਉਂਦੀ ਸੀ ਇੱਧਰ ਲਈ ਛੱਡ ਲੱਗੇ ਆ ਫੁੱਟ ਤੇ ਡੈਰੀਗੇਟਰ ਸਰ ਮੈਂ ਆਪਣੀ ਛੱਡ ਆਉਂਣਾ ਆ ਇੱਧਰ ਲਈ ਛੱਡ ਮੇਰੀ ਗੱਡੀ ਆਉਂਦੀ ਇਹਨਾਂ ਦੀ ਵੇਖੋ ਵੀ ਦੋ ਬੰਨ੍ਹੇ ਗੱਡੀ ਵੱਜ ਗਈ ਆ ਇਹ ਇੱਧਰ ਲਈ ਛੱਡ ਤੋਂ ਜਾਣ ਦੇ ਸੀ ਉਹ ਮੁਲਾਜ਼ਮ ਸਾਹਿਬ ਨੇ ਵੀ ਕਿਹਾ ਵੀ ਇੱਧਰ ਲਈ ਛੱਡ ਤੋਂ ਗੱਡੀ ਜਾਣ ਦੀ ਸੀ ਤੇ ਜਦੋਂ ਇੱਧਰ ਨੂੰ ਆਏ ਉਹ ਸਾਰੇ ਇੱਕ ਬੰਨ੍ਹੇ ਹੋਏ ਜੇ ਉਹਨਾਂ ਕਹਤਾ ਵੀ ਇਦਾਂ ਗੱਡੀ ਨਹੀਂ ਵੱਜੀ ਪਹਿਲਾਂ ਉਹ ਮੁਲਾਜ਼ਮ ਸਾਹਿਬ ਕਹਿੰਦੇ ਵੀ ਤੁਸੀਂ ਇੱਧਰ ਮੇਰੀ ਗੱਡੀ ਆਪਣੀ ਨਾਲ ਸਿੱਧੀ ਆਉਣ ਨਾਲ ਮੇਰੇ ਮਗਰ ਗੱਡੀ ਆਉਣ ਡਈ ਸੀ। ਤੇ ਗੱਡੀ ਇੱਕ ਸਾਈਡ ਤੋਂ ਵੱਜ ਕੇ ਇਧਰਲੀ ਸਾਈਡ ਗੱਡੀ ਵੱਜੀ ਜੇ ਤੇ ਦੂਜੀ ਸਾਈਡ ਇਹਨਾਂ ਗੱਡੀ ਅਗਲੇ ਬੰਨੇ ਇਧਰ ਨੂੰ ਆ ਗਏ। ਇਹ ਕਹਿੰਦੇ ਆ ਵੀ ਗੱਡੀ ਮਗਰੋਂ ਵੱਜ ਕੇ ਫੇਰ ਅੱਗੇ ਆ ਗਈ। ਇਦਾਂ ਹੋ ਸਕਦਾ ਵੀ ਗੱਡੀ ਮਗਰੋਂ ਵੱਜ ਕੇ ਅੱਗੇ ਆਏ। ਹਾਂਜੀ ਗੱਡੀ ਦਾ ਨਿਸ਼ਾਨ ਸਾਰ ਸ਼ੀਸ਼ੇ ਟੁੱਟੇ ਜੇ ਦੋ ਇਧਰਲੀ ਸਾਈਡ ਵਾਲੇ। ਡਰਾਈਵਰ ਸਾਈਡ ਵਾਲੇ ਇਹ ਮਗਰ ਹੀ ਹੱਡ ਲੈ ਟੁੱਟੀ ਜੇ। ਹਾਂਜੀ ਸਰ ਮਾਲਕਾਂ ਨੂੰ ਬੁਲਾਇਆ ਵਾ ਇਹ ਪਰ ਪਹਿਲਾਂ ਸਰ ਮਲਾਇਨ ਸਾਹਿਬ ਇਹਨਾਂ ਦੇ ਕਹਿੰਦੇ ਸੀ ਵੀ ਗੱਡੀ ਇਧਰਲੀ ਸਾਈਡ ਤੋਂ ਜਾਣ ਡਈ ਆ। ਉਹਨਾਂ ਨੇ ਤੇ ਕੈਮਰਾ ਚੱਕ ਲਈਏ ਤੇ ਹੁਣ ਉਹ ਨਾਲ ਉਧਰਲੇ ਬਨੇ ਜਾ ਗਏ ਤੇ ਹੁਣ ਆਂਦੇ ਵੀ ਇਹੇ ਨਹੀਂ ਗੱਡੀ ਉਧਰੋਂ ਹੀ ਆਉਂਦੀ ਸਰ ਗੱਡੀ ਇੱਥਾਂ ਮੇਰੀ ਗੱਡੀ ਅੱਗੇ ਸਰ ਉਹ ਗੱਡੀ ਪਿੱਛੇ ਹੈ ਹਾਂਜੀ ਉਹ ਪਿੱਛੇ ਗੱਡੀ ਆਈ ਉਹ ਹੀ ਤੇ ਮੇਰੀ ਗੱਡੀ ਇਹ ਉਹ ਬਲਾਈਨ ਸਾਹਿਬ ਆਂਦੇ ਵੀ ਉਹ ਗੱਡੀ ਮਗਰੋਂ ਆਈ ਆ ਤੇ ਮੈਂ ਆਪਣੇ ਸਰ ਧਿਆਨ ਜਾਣਿਆ ਇੱਧਰਲੇ ਸਾੜ ਤੋਂ ਜਾਣਿਆ ਇੱਧਰਲੇ ਸਾੜ ਇੱਕ ਗੱਡੀ ਆਉਂਦੀ ਮੈਂ ਉਹ ਬੈਰੀਕੇਟ ਕਰਕੇ ਮੈਂ ਗੱਡੀ ਆਪਣੀ ਇੱਧਰ ਨੂੰ ਕੀਤੀ ਉਹ ਗੱਡੀ ਉਧਰੋਂ ਜਾਣ ਦੀ ਸੀ ਮੈਂ ਜੀ ਪਰਨਾਉ ਰਾਮ ਸਿੰਘ ਆ ਮੈਂ ਨਾ ਆਪਣੇ ਬੱਚਿਆਂ ਨੂੰ ਇੱਥੇ ਯੂਨੀਵਰਸਿਟੀ ਪੜ੍ਹਦੇ ਆ ਮਾਨਸਾ ਬਣਾਲਾ ਤੋ ਹਾਰਿਆ ਸੀਗਾ ਤੇ ਮੇਰੀ ਗੱਡੀ ਸੀ ਇਹਦੇ ਪਿੱਛੇ ਆ ਜਿਹੜਾ ਖੜਾ ਆਪਣਾ ਪਿੱਪਰ ਜੀ ਉਹ ਮੇਰੇ ਪਿੱਛੇ ਵਿੱਚ ਹੋ ਰਿਆ ਸੀ ਮੇਰੇ ਪਿੱਛੇ ਇਹਨੇ ਹਿੱਟ ਕਰੀ ਮੇਰੀ ਗੱਡੀ ਘੁੰਮ ਗਈ ਤੇ ਨਾਲੇ ਬਾਬਾ ਨੁਕਸਾਨ ਹੋ ਗਿਆ ਜੀ ਮੇਰਾ ਆ ਦੇਖ ਲਓ ਜੋਨਾ ਪਾਸੇ ਟਾਕੀਆਂ ਨੇ ਦੋਨਾਂ ਪਾਸੇ ਹੋ ਖਰਾਬ ਹੋ ਗਿਆ ਪਿੱਛੇ ਲਾਈਟਾ ਲੋਟਾ ਪਿਛਲਾ ਬੰਪਰ ਉੱਪਰ ਟੁੱਟ ਗਿਆ ਸਾਰਾ ਇਹ ਭਜਾ ਜਾ ਰਿਹਾ ਸੀ ਇਹਨੇ ਮੈਂ ਤਾਂ ਹੁਣ ਟਕਾਇ ਨਾ ਤਾਂ ਬੱਥਾ ਆਏ ਮੇਰੇ ਪਿੱਛੇ ਸੀ ਮੈਂ ਅੱਗੇ ਸੀ ਇਹਨੇ ਮੈਂ ਕਿਹਾ ਕੋਈ ਬ੍ਰੇਕ ਮਾਰਿਆ ਉੱਥੇ ਜੇ ਪਰ ਕੇ ਮੇਰੇ ਹਿੱਟ ਮਾਰੀਏ ਨੇ ਮੇਰੇ ਗੱਡੀ ਗਈ ਘਮਾ ਇਹ ਹੁਣ ਆਟੋ ਗੱਡੀ ਹੁੰਦੀ ਐ ਇੰਨੀ ਕੋਈ ਹੋਂ ਨਹੀਂ ਹੁੰਦੀ ਐ ਪਾਰੀ ਹਿੱਟ ਵੱਜੀ ਨਾਲ ਦਿਨਾ ਘੁੰਮ ਗਈ ਆ ਸ਼ੀਸ਼ੇ-ਸ਼ੂਸ਼ੇ ਤੋੜਦੇ ਤੇ ਦੋਨਾਂ ਬੰਨਾਂ ਦੇ ਸ਼ੀਸ਼ੇ ਟੁੱਟ ਗਏ ਤਿੰਨ ਇੱਕ ਪਾਸੇ ਦੋ ਟੁੱਟ ਗਏ ਇੱਕ ਪਾਸੇ ਵਾਲਾ ਮਤਲਬ ਕਨੈਕਟਰ ਸਾਈਡ ਵਾਲਾ ਟੁੱਟ ਗਿਆ ਪਿਛੋ ਬੈਂਪਰ ਟੁੱਟ ਗਿਆ ਲਾਈਟ ਵਗੈਰਾ ਸਾਰੀ ਟੁੱਟ ਗਿਆ ਇਸ ਤਰ੍ਹਾਂ ਨੁਕਸਾਨ ਦਾ ਵਹਾਵਾ ਕਰਤਾ ਸਰ ਮੇਰੇ ਨੇ ਕਿੰਨੇ ਜਾਣੇ ਗੱਡੀ 'ਚ ਮੈਂ ਤਾਂ ਸਰ ਇਕੱਲੇ ਸੀਗਾ ਜੀ ਬੱਚੇ ਮਿਲ ਜਾ ਬੱਚਾ ਨਾ ਬੱਚਾ ਲੈਣ ਜਾ ਰਿਹਾ ਜੀ ਉਹਨਾਂ ਦੇ ਬੱਚਿਆਂ ਦੇ ਪੇਪਰ ਹੋ ਕਾਂਗਰਸ ਆਰ ਮੇਰੀ ਗੱਡੀ ਦਾ ਕੰਮ ਕਰਾ ਦੇ ਇੰਨੀ ਬੋਏ ਵੀ ਪਚਾਹ ਹੋ ਗਿਆ ਮੈਂ ਬਚ ਗਿਆ ਜੋ ਮੈਂ ਤਵਾ ਟੁੱਟ ਜਾਂਦੀ ਫਿਰ ਫਿਰ ਆਪੀ ਭੁਗਤਦਾ ਇਹ ਪਲਟੀ ਗੱਡੀ ਲੈ ਗਿਆ ਨਾ ਪਲਟੀ ਤਾਂ ਨਹੀਂ ਖਾਤੀ ਏ ਘੁੰਮ ਗਈ ਮੰਨ ਲਓ ਤੇ ਚਿੱਟ ਬੱਜਨ ਸਰ ਮੇਰੀ ਗੱਡੀ ਐ ਘੁੰਮ ਗਈ ਤੇ ਇਹਨੇ ਉਹੀ ਫਿਰ ਇਹਨੇ ਦੂਜੇ ਪਾਸੇ ਵੱਜਿਆ ਮੇਰਾ ਨਾਮ ਸਰਦੇਵ ਸਿੰਘ ਜੀ ਸਰ ਸਿੰਘ ਦੀ ਕੀ ਗੱਲ ਹੋਈ ਹੈ ਜੀ 골ਡਨ ਗੇਟ ਤੇ 골ਡਨ ਗੇਟ ਤੇ ਜਿਹੜਾ ਟਿਪਰ ਵਾਲੇ ਨੇ ਗੱਡੀ ਮਾਰਤੀ ਏ ਤੇ ਗੱਡੀ ਫਲਟ ਗਈ ਕਿੰਨਾ ਨੁਕਸਾਨ ਹੋਇਆ ਗੱਡੀ ਦਾ ਜੀ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਕਬ ਕਰ ਲਿਆ ਟਿਪਰ ਵਾਲੇ ਨੇ ਹਾਂਜੀ ਹਾਂਜੀ ਕੈਮਰਾ ਵਗੈਰਾ ਚੈੱਕ ਕੀਤਾ ਜਾ ਰਿਹਾ ਹਾਂਜੀ ਕਰਾਂਗੇ ਜੀ ਵੀ ਇਹਨੇ ਫਲਸਾ ਹੈਗਾ ਜੀ ਦੀ ਉਮਰ ਕਿੰਨੀ ਐ ਜੀ ਇਹਦੇ ਅੰਦਰ ਉਮਰ 20 ਸਾਲਾਂ ਦੀ ਦਾ ਸੰਸਾ ਦਾ ਆਇਗਾ ਤੇ ਪੱਜਾਂ ਦੀ ਕੋਸ਼ਿਸ਼ ਕਿਤਨੀ ਇਹਦੇ ਨੇ ਹਾਂ ਨੇ ਪੱਜਾਂ ਦੀ ਕੋਸ਼ਿਸ਼ ਕੀਤੀ ਫੇਰ ਹੀ ਲੱਗਿਆ